ਸਤਿ ਸ਼੍ਰੀ ਅਕਾਲ। ਅੱਜ ਆਪਾਂ guru ramdaas ਸਾਹਿਬ ਜੀ ਦਾ ਰਾਗ ਮਾਲੀ ਗਉੜਾ 'ਚ ਦਰਜ ਸ਼ਬਦ "ਅਨਿਕ ਜਤਨ ਕਰ ਰਹੇ ਹਰਿ ਅੰਤੁ ਨਾਹੀ ਪਾਇਆ" ਦੀ ਵਿਚਾਰ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਇਹ ਸ਼ਬਦ ਦੇਖੋ ਮਨੁੱਖ ਦੇ ਯਤਨ ਤੇ ਪਰਮਾਤਮਾ ਦੀ ਬੇਅੰਤਤਾ, ਉਸ ਵਿਚਲੇ ਇੱਕ ਫਰਕ ਨੂੰ ਬੜੀ ਖੂਬਸੂਰਤੀ ਨਾਲ ਪੇਸ਼ ਕਰਦਾ ਹੈ।
ਤੇ ਫਿਰ ਸ਼ਰਨ ਦੀ ਲੋੜ ਤੇ ਅਖੀਰ ਵਿੱਚ ਨਾਮ ਸਿਮਰਨ ਰਾਹੀਂ ਕਿਵੇਂ ਸ਼ਾਂਤੀ ਮਿਲਦੀ ਹੈ, ਕਿਵੇਂ ਮਿਲਾਪ ਹੁੰਦਾ ਹੈ, ਉਸ ਤੱਕ ਲੈ ਕੇ ਜਾਂਦੇ ਨੇ।
ਤਾਂ ਆਓ ਫਿਰ ਸ਼ੁਰੂ ਕਰੀਏ। ਰਹਾਉ ਦੀ ਪੰਕਤੀਆਂ ਨੇ, "ਅਨਿਕ ਜਤਨ ਕਰ ਰਹੇ ਹਰਿ ਅੰਤੁ ਨਾਹੀ ਪਾਇਆ"।
ਅਨੇਕਾਂ ਹੀ ਮਨੁੱਖ ਕਈ ਯਤਨ ਕਰ ਰਹੇ ਹਨ, ਪਰ ਕੋਈ ਤੇਰਾ ਅੰਤ ਨਹੀਂ ਪਾ ਸਕਿਆ।
ਇੱਥੇ ਮਨੁੱਖ ਦੀ ਬੁੱਧੀ ਦੀ ਹੱਦ ਦੱਸੀ ਗਈ ਹੈ। ਜਿਵੇਂ ਅੱਜਕੱਲ੍ਹ ਦੇ ਸਾਇੰਟਿਸਟ ਵੱਡੇ ਵੱਡੇ ਟੈਲੀਸਕੋਪਾਂ ਨਾਲ ਵੀ ਇਸ ਯੂਨੀਵਰਸ ਦਾ ਅੰਤ, ਉਸ ਦੀ ਹੱਦ ਨਹੀਂ ਲੱਭ ਸਕੇ। ਗੁਰੂ ਸਾਹਿਬ ਇਹੀ ਕਹਿ ਰਹੇ ਹਨ ਕਿ ਅਨੇਕਾਂ ਹੀ ਮਨੁੱਖ ਕੋਸ਼ਿਸ਼ ਕਰ ਕਰਕੇ ਥੱਕ ਗਏ ਹਨ, ਪਰ ਤੇਰਾ ਅੰਤ ਕਿਸੇ ਨੇ ਨਹੀਂ ਪਾਇਆ।
ਇਸੇ ਵਿਚਾਰ ਨੂੰ ਹੋਰ ਅੱਗੇ ਕਰਦੇ ਹੋਏ ਗੁਰੂ ਸਾਹਿਬ ਕਹਿ ਰਹੇ ਨੇ ਕਿ ਹਰ ਅਗਮ ਅਗਮ ਅਗਾਧ ਬੋਧ, ਇਹਨਾਂ ਦਾ ਕੀ ਮਤਲਬ ਹੈ?
ਦੇਖੋ, ਅਗਮ ਦਾ ਮਤਲਬ ਹੈ ਜਿੱਥੇ ਸਾਡੀ ਪਹੁੰਚ ਨਾ ਹੋ ਸਕੇ। ਸਾਡੀਆਂ ਗਿਆਨ ਇੰਦਰੀਆਂ, ਸਾਡਾ ਮਨ ਉੱਥੇ ਤੱਕ ਜਾ ਹੀ ਨਹੀਂ ਸਕਦਾ। ਤੇ ਅਗਾਧ ਬੋਧ ਯਾਨੀ ਜਿਸ ਦੀ ਡੂੰਘਾਈ ਨੂੰ ਸਾਡੀ ਬੁੱਧੀ, ਸਾਡੀ ਸਮਝ ਨਾਪ ਨਾ ਸਕੇ, ਅਥਾਹ ਹੈ ਉਹ।
ਪਰ ਜੋ ਇੰਨਾ ਪਹੁੰਚ ਤੋਂ ਪਰੇ ਹੈ, ਜਿਸ ਨੂੰ ਸਮਝਿਆ ਹੀ ਨਹੀਂ ਜਾ ਸਕਦਾ, ਤਾਂ ਫਿਰ ਭਗਤੀ ਕਰਨ ਦਾ, ਸਿਮਰਨ ਕਰਨ ਦਾ ਕੀ ਫਾਇਦਾ? ਕੀ ਸਾਨੂੰ ਕੋਸ਼ਿਸ਼ ਹੀ ਛੱਡ ਦੇਣੀ ਚਾਹੀਦੀ ਹੈ? ਇਹ ਥੋੜਾ ਉਲਝਾਉਂਦਾ ਹੈ।
ਨਹੀਂ ਨਹੀਂ, ਅਗਮ ਤੇ ਅਗਾਧ ਬੋਧ ਕਹਿਣ ਦਾ ਮਕਸਦ ਨਿਰਾਸ਼ਾ ਦੇਣਾ ਨਹੀਂ, ਸਗੋਂ ਸਾਡੀ ਹਉਮੈ ਤੋੜਨਾ ਹੈ।
ਅੱਛਾ।
ਹਾਂਜੀ, ਇਹ ਸਾਨੂੰ ਯਾਦ ਕਰਾਂਦਾ ਹੈ ਕਿ ਭਾਈ ਤੂੰ ਆਪਣੀ ਨਿੱਕੀ ਜਿਹੀ ਬੁੱਧੀ ਨਾਲ ਉਸ ਬੇਅੰਤ ਨੂੰ ਪੂਰਾ ਨਹੀਂ ਜਾਣ ਸਕਦਾ, ਪਰ ਇਹ ਜਾਣ ਲੈਣਾ ਹੀ ਨਿਮਰਤਾ ਲਿਆਂਦਾ ਹੈ। ਤੇ ਫਿਰ ਉਸ ਨਿਮਰਤਾ ਨਾਲ ਉਸ ਦੀ ਬੇਅੰਤਤਾ ਨੂੰ ਸਵੀਕਾਰ ਕਰਕੇ ਉਸ ਵੱਲ ਵਧਣ ਦੀ ਪ੍ਰੇਰਣਾ ਮਿਲਦੀ ਹੈ। ਤੇ ਜਿਹੜਾ ਉਹ ਪ੍ਰਭ ਰਾਇਆ ਹੈ, ਸਭ ਦਾ ਮਾਲਕ, ਉਸ ਨੂੰ ਆਦੇਸ਼ ਯਾਨੀ ਨਮਸਕਾਰ ਕਰਨਾ ਉਸੇ ਨਿਮਰਤਾ ਦਾ ਸਬੂਤ ਹੈ।
ਮਤਲਬ ਆਪਣੀ ਹੱਦ ਨੂੰ ਪਹਿਚਾਨਣਾ ਸ਼ਾਇਦ ਪਹਿਲਾ ਕਦਮ ਹੈ ਉਸ ਬੇਹੱਦ ਵੱਲ। ਇਸ ਤੋਂ ਬਾਅਦ ਪਹਿਲੇ ਬੰਦ ਵਿੱਚ ਮਨੁੱਖੀ ਹਾਲਤ ਬਾਰੇ ਗੱਲ ਆਉਂਦੀ ਹੈ।
ਜੀ, ਕਾਮ ਕ੍ਰੋਧ ਲੋਭ ਮੋਹ ਨਿਤ ਝਗਰਤੇ ਝਗਰਾਇਆ। ਇੱਥੇ ਦੇਖੋ ਸਾਡੀ ਅੰਦਰ ਦੀ ਹਾਲਤ ਬਿਆਨ ਕੀਤੀ ਹੈ। ਅਸੀਂ ਜੀਵ ਕਾਮ, ਕ੍ਰੋਧ, ਲੋਭ, ਇਹ ਚਾਰ ਵੱਡੇ ਵਿਕਾਰ ਨੇ, ਇਹਨਾਂ ਦੀ ਪਕੜ ਵਿੱਚ ਆ ਤੇ ਇਹ ਸਿਰਫ ਸਾਡੇ ਅੰਦਰ ਬੈਠੇ ਨਹੀਂ ਰਹਿੰਦੇ, ਸਗੋਂ ਸਾਨੂੰ ਨਿਤ ਝਗਰ ਲੜਤੇ ਝਗਰਾਏ, ਹਰ ਵੇਲੇ ਲੜਾਉਂਦੇ ਰਹਿੰਦੇ ਨੇ ਆਪਸ ਵਿੱਚ ਵੀ ਤੇ ਆਪਣੇ ਆਪ ਨਾਲ ਵੀ।
ਇਹ ਤਾਂ ਇੱਕ ਲਗਾਤਾਰ ਚੱਲਣ ਵਾਲੀ ਜੰਗ ਹੋਈ ਫਿਰ ਅੰਦਰ ਹੀ ਅੰਦਰ।
ਬਿਲਕੁਲ, ਇੱਕ ਖਿੱਚੋਤਾਣ, ਇੱਕ ਸੰਘਰਸ਼।
ਤੇ ਇਸ ਦਾ ਨਤੀਜਾ?
ਦੁੱਖ, ਬੇਚੈਨੀ। ਤੇ ਫਿਰ ਇਸੇ ਘਬਰਾਹਟ ਵਿੱਚੋਂ, ਇਸੇ ਬੇਬਸੀ ਵਿੱਚੋਂ ਅਰਦਾਸ ਨਿਕਲਦੀ ਹੈ। ਹਮ ਰਾਖ ਰਾਖ ਦੀਨ ਤੇਰੇ ਹਰ ਸਰਣ ਹਰ ਪ੍ਰਭ ਆਇਆ। ਅਸੀਂ ਤੇਰੇ ਦੀਨ ਹਾਂ, ਕਮਜ਼ੋਰ ਹਾਂ, ਮੰਗਤੇ ਹਾਂ, ਤੇਰੀ ਸ਼ਰਨ ਵਿੱਚ ਆ ਗਏ ਹਾਂ, ਹੁਣ ਤੂੰ ਹੀ ਰੱਖ ਲੈ, ਬਚਾ ਲੈ।
ਪਰ ਕੀ ਇਹੀ ਵਿਕਾਰ ਸਾਨੂੰ ਉਸ ਪਰਮਾਤਮਾ ਤੋਂ ਦੂਰ ਨਹੀਂ ਕਰਦੇ?
ਬਿਲਕੁਲ ਕਰਦੇ ਨੇ। ਜਦੋਂ ਮਨ ਇਹਨਾਂ ਝਗੜਿਆਂ ਵਿੱਚ, ਇਹਨਾਂ ਵਿਕਾਰਾਂ ਵਿੱਚ ਉਲਝਿਆ ਰਹੇਗਾ, ਤਾਂ ਉਹ ਟਿਕੇਗਾ ਕਿਵੇਂ, ਸ਼ਾਂਤ ਕਿਵੇਂ ਹੋਏਗਾ?
ਸਹੀ ਗੱਲ ਹੈ।
ਇਸੇ ਲਈ ਜਦੋਂ ਜੀਵ ਇਹਨਾਂ ਤੋਂ ਤੰਗ ਆ ਜਾਂਦਾ ਹੈ, ਹਾਰ ਜਾਂਦਾ ਹੈ, ਫਿਰ ਉਹ ਉਸ ਸ਼ਕਤੀ ਵੱਲ ਮੁੜਦਾ ਹੈ ਜੋ ਇਹਨਾਂ ਤੋਂ ਉੱਪਰ ਹੈ, ਪਰਮਾਤਮਾ ਦੀ ਸ਼ਰਨ। ਇਹ ਜਿਹੜੀ ਰਾਖ ਰਾਖ ਦੀ ਪੁਕਾਰ ਹੈ ਨਾ, ਇਹ ਅਸਲ ਵਿੱਚ ਆਪਣੀ ਹਾਰ ਨੂੰ ਮੰਨਣਾ ਤੇ ਮਦਦ ਲਈ ਗੁਹਾਰ ਹੈ।
ਅੱਛਾ, ਤੇ ਜਦੋਂ ਜੀਵ ਆਪਣੀ ਕਮਜ਼ੋਰੀ ਮੰਨ ਕੇ ਇਸ ਤਰ੍ਹਾਂ ਪੁਕਾਰਦਾ ਹੈ, ਅਰਦਾਸ ਕਰਦਾ ਹੈ, ਤਾਂ ਕੀ ਹੁੰਦਾ ਹੈ?
ਹਾਂਜੀ, ਅਗਲਾ ਬੰਦ ਇਹੀ ਦੱਸਦਾ ਹੈ, ਸ਼ਰਨਾਗਤੀ ਪ੍ਰਭ ਪਾਲਤੇ।
ਮਤਲਬ ਜਿਹੜੇ ਸ਼ਰਨ ਆਉਂਦੇ ਨੇ, ਪ੍ਰਭੂ ਉਹਨਾਂ ਦੀ ਪਾਲਣਾ ਕਰਦਾ ਹੈ।
ਹਾਂਜੀ, ਉਹਨਾਂ ਦੀ ਦੇਖਭਾਲ ਕਰਦਾ ਹੈ।
ਕਿਉਂ?
ਕਿਉਂਕਿ ਉਹ ਭਗਤ ਵੱਛਲ ਹੈ।
ਵੱਛਲ ਸ਼ਬਦ ਬਹੁਤ ਪਿਆਰਾ ਹੈ।
ਜਿਵੇਂ ਗਾਂ ਆਪਣੇ ਵੱਛੇ ਨੂੰ ਪਿਆਰ ਕਰਦੀ ਹੈ ਨਾ, ਬਿਨਾਂ ਕਿਸੇ ਸ਼ਰਤ ਦੇ, ਬਹੁਤ ਜ਼ਿਆਦਾ ਸਨੇਹ ਨਾਲ।
ਅੱਛਾ।
ਪਰਮਾਤਮਾ ਵੀ ਆਪਣੇ ਭਗਤਾਂ ਨੂੰ ਉਵੇਂ ਹੀ ਪਿਆਰ ਕਰਦਾ, ਉਹ ਉਹਨਾਂ ਦਾ ਨਾਇਆ ਹੈ, ਯਾਨੀ ਮਾਲਕ, ਸੁਆਮੀ, ਆਗੂ।
ਤੇ ਫਿਰ ਪ੍ਰਹਿਲਾਦ ਦੀ ਉਦਾਹਰਨ ਦਿੱਤੀ ਹੈ ਇਸ ਭਰੋਸੇ ਨੂੰ ਪੱਕਾ ਕਰਨ ਲਈ।
ਹਾਂਜੀ, ਪ੍ਰਹਿਲਾਦ ਦੀ ਕਹਾਣੀ ਤਾਂ ਸਾਰੇ ਜਾਣਦੇ ਨੇ। ਆਪਣਾ ਪਿਓ ਹੀ ਹਰਨਾਕਸ਼ ਉਸ ਦਾ ਦੁਸ਼ਮਣ ਬਣ ਗਿਆ, ਪਰ ਹਰ ਵਾਰ ਰੱਬ ਨੇ ਉਸ ਨੂੰ ਬਚਾਇਆ, ਹਰ ਰਾਖ ਹੀ ਲਿਓ। ਤੇ ਸਿਰਫ ਬਚਾਇਆ ਹੀ ਨਹੀਂ, ਤਰਾਇਆ, ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੱਤਾ।
ਇਹ ਤਾਂ ਹੋਇਆ ਭਰੋਸਾ ਕਿ ਹਾਂ, ਸ਼ਰਨ ਵਿੱਚ ਰੱਖਿਆ ਹੁੰਦੀ ਹੈ।
ਬਿਲਕੁਲ।
ਪਰ ਸ਼ਰਨ ਵਿੱਚ ਆਉਣਾ ਕਿਵੇਂ ਹੈ? ਅਗਲਾ ਬੰਦ ਸ਼ਾਇਦ ਇਸ ਬਾਰੇ ਦੱਸਦਾ ਹੈ।
ਹਾਂਜੀ, ਇੱਥੇ ਦੇਖੋ, ਸਿੱਧਾ ਮਨ ਨੂੰ ਕਿਹਾ ਜਾ ਰਿਹਾ ਹੈ। ਚੇਤ ਰੇ ਮਨ, ਹੇ ਮਨ, ਹਰੀ ਨੂੰ ਯਾਦ ਕਰ। ਜੇ ਤੂੰ ਮਹਿਲ ਪਾਵਨ, ਮਤਲਬ ਉਸ ਦੀ ਹਜ਼ੂਰੀ ਪਾਣੀ ਹੈ, ਉਸ ਦੇ ਦਰ ਤੱਕ ਜਾਣਾ ਹੈ, ਤਾਂ ਤੈਨੂੰ ਹਰ ਚੇਤ ਉਸ ਨੂੰ ਯਾਦ ਕਰਨਾ ਪਏਗਾ, ਸਿਮਰਨ ਪਏਗਾ।
ਕਿਉਂ?
ਕਿਉਂਕਿ ਉਹ ਸਭ ਦੁੱਖ ਭੰਜਨ ਰਾਇਆ ਹੈ, ਸਾਰੇ ਦੁੱਖਾਂ ਨੂੰ ਤੋੜਨ ਵਾਲਾ ਮਹਾਰਾਜਾ ਹੈ ਉਹ। ਤੇ ਸਿਰਫ ਦੁੱਖ ਹੀ ਨਹੀਂ, ਸਭ ਤੋਂ ਵੱਡਾ ਡਰ ਵੀ ਦੂਰ ਕਰਦਾ ਹੈ। ਭਉ ਜਨਮ ਮਰਨ ਨਿਵਾਰ ਠਾਕੁਰ।
ਜਨਮ ਮਰਨ ਦਾ ਡਰ ਵੀ ਖਤਮ।
ਹਾਂਜੀ।
ਪਰ ਇਹ ਸਭ ਹੋਵੇਗਾ ਕਿਵੇਂ? ਬਸ ਯਾਦ ਕਰਨ ਨਾਲ?
ਹਰ ਗੁਰਮਤੀ ਪ੍ਰਭ ਪਾਇਆ।
ਇੱਥੇ ਗੁਰਮਤੀ ਕਿੰਨੀ ਕੁ ਅਹਿਮ ਹੈ? ਇਹ ਸਿਰਫ ਗਿਆਨ ਹੈ ਜਾਂ ਕੁਝ ਹੋਰ?
ਇਹ ਬਹੁਤ ਬਹੁਤ ਅਹਿਮ ਹੈ। ਹਰ ਚੇਤ ਦਾ ਮਤਲਬ ਸਿਰਫ ਮੂੰਹ ਨਾਲ ਰਾਮ ਰਾਮ ਕਹਿਣਾ ਨਹੀਂ।
ਹਾਂ, ਇਹ ਤਾਂ ਹੈ।
ਜਾਂ ਕਦੇ-ਕਦੇ ਯਾਦ ਕਰ ਲਿਆ, ਨਹੀਂ, ਇਸ ਨੂੰ ਸਹੀ ਤਰੀਕੇ ਨਾਲ ਕਿਵੇਂ ਕਰਨਾ ਹੈ, ਸਹੀ ਦਿਸ਼ਾ ਵਿੱਚ ਕਿਵੇਂ ਕਰਨਾ ਹੈ, ਇਹ ਗੁਰਮਤੀ ਦੱਸਦੀ ਹੈ। ਗੁਰੂ ਦੀ ਮੱਤ, ਗੁਰੂ ਦੀ ਸਿੱਖਿਆ, ਗੁਰੂ ਦਾ ਦੱਸਿਆ ਰਾਹ।
ਅੱਛਾ, ਤਾਂ ਇਹ ਇੱਕ ਪੂਰੀ ਜੀਵਨ ਜਾਂਚ ਹੋਈ।
ਹਾਂਜੀ, ਗੁਰਮਤਿ ਸਿਰਫ ਕੋਈ ਕਿਤਾਬੀ ਗਿਆਨ ਨਹੀਂ, ਇਹ ਜੀਵਨ ਜੀਣ ਦਾ ਤਰੀਕਾ ਹੈ। ਇਹ ਸਿਖਾਉਂਦੀ ਹੈ ਕਿ ਸੋਚਣਾ ਕਿਵੇਂ ਹੈ, ਜੀਣਾ ਕਿਵੇਂ ਹੈ, ਮਨ ਨੂੰ ਵਿਕਾਰਾਂ ਤੋਂ ਕਿਵੇਂ ਮੋੜਨਾ ਹੈ, ਪਰਮਾਤਮਾ ਵੱਲ ਕਿਵੇਂ ਲਾਣਾ ਹੈ, ਸਿਮਰਨ ਕਿਵੇਂ ਕਰਨਾ ਹੈ। ਗੁਰੂ ਹੀ ਉਸ ਅਗਮ ਅਗਾਧ ਬੋਧ ਪ੍ਰਭੂ ਤੱਕ ਪਹੁੰਚਣ ਦਾ ਰਸਤਾ ਦਿਖਾਉਂਦਾ ਹੈ।
ਮਤਲਬ ਕਿ ਜਿੱਥੇ ਸਾਡੀ ਆਪਣੀ ਸਿਆਣਪ, ਸਾਡੇ ਯਤਨ ਹਾਰ ਜਾਂਦੇ ਨੇ, ਜਿਵੇਂ ਸ਼ੁਰੂ ਵਿੱਚ ਕਿਹਾ ਸੀ।
ਹਾਂਜੀ। ਬਿਲਕੁਲ, ਇੱਥੇ ਗੁਰੂ ਦੀ ਮੱਤ ਸਾਨੂੰ ਅੱਗੇ ਲੈ ਕੇ ਜਾਂਦੀ ਹੈ।
ਹੁਣ ਅਸੀਂ ਆਖਰੀ ਬੰਦ ਤੇ ਆਉਂਦੇ ਹਾਂ। ਇੱਥੇ ਤਾਂ ਸਾਰਾ ਜ਼ੋਰ ਨਾਮ ਤੇ ਲੱਗਦਾ ਹੈ।
ਬਿਲਕੁਲ, ਇਹ ਬੰਦ ਨਾਮ ਦੀ ਵਡਿਆਈ, ਉਸ ਦੀ ਸ਼ਕਤੀ, ਉਸ ਨੂੰ ਬਿਲਕੁਲ ਸਿਖਰ ਤੇ ਲੈ ਜਾਂਦਾ ਹੈ। ਪਹਿਲੀ ਤੁਕ ਵਿੱਚ ਨਾਮ ਦੇ ਦੋ ਵੱਡੇ ਗੁਣ ਦੱਸੇ ਨੇ। ਪਹਿਲਾ, ਹਰ ਪਤਿਤ ਪਾਵਨ ਨਾਮ ਸੁਆਮੀ।
ਪਤਿਤ ਪਾਵਨ?
ਹਾਂ, ਪਤਿਤ ਮਤਲਬ ਡਿੱਗੇ ਹੋਏ, ਵਿਕਾਰਾਂ ਵਿੱਚ ਫਸੇ ਹੋਏ ਪਾਪੀ ਲੋਕ। ਪਾਵਨ ਮਤਲਬ ਪਵਿੱਤਰ ਕਰਨ ਵਾਲਾ। ਯਾਨੀ ਉਸ ਮਾਲਕ ਦਾ ਨਾਮ ਪਤਿਤ ਪਾਵਨ ਹੈ। ਇੰਨੀ ਸ਼ਕਤੀ ਹੈ ਉਸ ਦੇ ਨਾਮ ਦੇ ਵਿੱਚ ਕਿ ਉਹ ਸਭ ਤੋਂ ਗਿਰੇ ਹੋਏ ਬੰਦੇ ਨੂੰ ਵੀ ਚੁੱਕ ਕੇ ਪਵਿੱਤਰ ਕਰ ਸਕਦਾ ਹੈ।
ਇਹ ਸਿਰਫ ਮੁਆਫੀ ਨਹੀਂ, ਇਹ ਤਾਂ ਪੂਰੀ ਤਰ੍ਹਾਂ ਬਦਲ ਦੇਣ ਵਾਲੀ ਗੱਲ ਹੋਈ।
ਹਾਂਜੀ, ਇੱਕ ਟਰਾਂਸਫਾਰਮੇਸ਼ਨ, ਇੱਕ ਰੂਪਾਂਤਰਣ ਹੈ ਇਹ।
ਤੇ ਦੂਜਾ ਗੁਣ ਭਉ ਭਗਤ ਭੰਜਨ ਗਾਇਆ।
ਹਾਂ, ਜਦੋਂ ਭਗਤ ਉਸ ਦਾ ਨਾਮ ਗਾਉਂਦੇ ਨੇ, ਉਸ ਦਾ ਜਸ ਕਰਦੇ ਨੇ, ਤਾਂ ਉਹਨਾਂ ਦਾ ਭਉ ਯਾਨੀ ਡਰ, ਖਾਸ ਕਰਕੇ ਮੌਤ ਦਾ ਡਰ, ਉਹ ਭੰਜਨ ਹੋ ਜਾਂਦਾ ਹੈ, ਟੁੱਟ ਜਾਂਦਾ ਹੈ, ਖਤਮ ਹੋ ਜਾਂਦਾ ਹੈ।
ਇਹ ਬਹੁਤ ਵੱਡੀ ਗੱਲ ਹੈ। ਮੌਤ ਦਾ ਡਰ ਤਾਂ ਸਭ ਤੋਂ ਵੱਡਾ ਡਰ ਮੰਨਿਆ ਜਾਂਦਾ ਹੈ।
ਬਿਲਕੁਲ। ਤੇ ਫਿਰ ਆਖਰੀ ਤੁਕ ਇਹ ਸਾਰੇ ਵੇਰਵੇ ਦਾ, ਇਹ ਸਾਰੀ ਗੱਲ ਦਾ ਨਿਚੋੜ ਕੱਢਦੀ ਹੈ।
ਹਰ ਹਾਰ ਹਰ ਉਰ ਧਾਰਿਓ, ਜਨ ਨਾਨਕ ਨਾਮ ਸਮਾਇਆ। ਗੁਰੂ ਸਾਹਿਬ ਕਹਿੰਦੇ ਨੇ, ਜਿਨ੍ਹਾਂ ਸੇਵਕਾਂ ਨੇ, ਜਿਨ੍ਹਾਂ ਜਨਾਂ ਨੇ ਪਰਮਾਤਮਾ ਦੇ ਨਾਮ ਨੂੰ ਇੱਕ ਹਾਰ ਵਾਂਗ, ਹਾਂ, ਇੱਕ ਕੀਮਤੀ ਹਾਰ ਵਾਂਗ ਆਪਣੇ ਉਰ ਯਾਨੀ ਹਿਰਦੇ ਵਿੱਚ ਧਾਰਿਓ, ਧਾਰਨ ਕਰ ਲਿਆ, ਪਹਿਨ ਲਿਆ, ਵਸਾ ਲਿਆ, ਉਸ ਨਾਮ ਵਿੱਚ ਹੀ ਲੀਨ ਹੋ ਜਾਂਦਾ ਹੈ।
ਗਹਿਣੇ ਵਾਂਗ, ਜਿਹੜਾ ਫਾਸਲਾ, ਜਿਹੜੀ ਦੂਰੀ ਸ਼ੁਰੂ ਵਿੱਚ ਮਹਿਸੂਸ ਹੋ ਰਹੀ ਸੀ ਅਗੰਮ ਤੇ ਅਗਾਧ ਬੋਧ ਕਰਕੇ, ਉਹ ਇੱਥੇ ਆ ਕੇ ਮਿਟ ਜਾਂਦੀ ਹੈ।
ਹਾਂਜੀ,
ਜੀਵ ਤੇ ਪਰਮਾਤਮਾ ਇੱਕ ਹੋ ਜਾਂਦੇ ਨੇ।
ਬਿਲਕੁਲ, ਜਿਵੇਂ ਪਾਣੀ ਵਿੱਚ ਪਾਣੀ ਮਿਲ ਜਾਂਦਾ ਹੈ।
ਇਹ ਅਵਸਥਾ ਬੁੱਧੀ ਨਾਲ ਨਹੀਂ ਮਿਲਦੀ, ਇਹ ਪਿਆਰ, ਸ਼ਰਧਾ ਤੇ ਨਾਮ ਵਿੱਚ ਪੂਰੀ ਤਰ੍ਹਾਂ ਡੁੱਬ ਜਾਣ ਨਾਲ ਮਿਲਦੀ ਹੈ।
ਵਾਹ, ਇਹ ਤਾਂ ਕਮਾਲ ਹੈ। ਪੂਰੇ ਸ਼ਬਦ ਦਾ ਸਫ਼ਰ ਇੱਕ ਤਰ੍ਹਾਂ ਨਾਲ ਮੁਕੰਮਲ ਹੋ ਗਿਆ। ਸ਼ੁਰੂ ਕੀਤਾ ਸੀ ਪਰਮਾਤਮਾ ਦੀ ਬੇਅੰਤਤਾ ਤੇ ਆਪਣੀ ਨਿਮਾਣੀ ਹੋਣ ਦੇ ਅਹਿਸਾਸ ਤੋਂ।
ਹਾਂਜੀ।
ਤੇ ਫਿਰ ਅੰਦਰ ਦੇ ਵਿਕਾਰਾਂ, ਝਗੜਿਆਂ ਦੀ ਪਹਿਚਾਣ ਕੀਤੀ, ਫਿਰ ਸ਼ਰਨ ਦੀ ਲੋੜ ਮਹਿਸੂਸ ਹੋਈ ਤੇ ਉਸ ਵਿੱਚ ਮਿਲਣ ਵਾਲੇ ਭਰੋਸੇ ਨੂੰ ਦੇਖਿਆ।
ਬਿਲਕੁਲ। ਫਿਰ ਗੁਰੂ ਦੀ ਮੱਤ ਰਾਹੀਂ ਨਾਮ ਸਿਮਰਨ ਦਾ ਰਾਹ ਪਤਾ ਲੱਗਿਆ ਤੇ ਅਖੀਰ ਵਿੱਚ ਉਸ ਨਾਮ ਨੂੰ ਹਿਰਦੇ ਦਾ ਹਾਰ ਬਣਾ ਕੇ ਉਸੇ ਵਿੱਚ ਸਮਾ ਜਾਣਾ। ਜੇ ਇਸ ਸਭ ਦਾ ਸਾਰ ਕੱਢਣਾ ਹੋਵੇ ਤਾਂ ਕੀ ਕਵਾਂਗੇ?
ਸਾਰ ਦੇਖੋ ਇਹੀ ਹੈ ਕਿ ਭਾਵੇਂ ਅਸੀਂ ਰੱਬ ਦੀ ਪੂਰੀ ਵਿਸ਼ਾਲਤਾ ਨੂੰ ਆਪਣੀ ਛੋਟੀ ਜਿਹੀ ਬੁੱਧੀ ਨਾਲ ਮਾਪ ਨਹੀਂ ਸਕਦੇ, ਪਰ ਘਬਰਾਉਣ ਦੀ ਲੋੜ ਨਹੀਂ ਹੈ। ਸਾਡੇ ਅੰਦਰ ਭਾਵੇਂ ਕਾਮ, ਕ੍ਰੋਧ, ਵੱਡੇ ਵਿਕਾਰਾਂ ਦੇ ਝਗੜੇ ਚੱਲਦੇ ਰਹਿੰਦੇ ਨੇ, ਪਰ ਉਹਨਾਂ ਤੋਂ ਛੁਟਕਾਰਾ ਪਾਉਣ ਦਾ ਰਾਹ ਵੀ ਹੈਗਾ।
ਅੱਛਾ।
ਤੇ ਉਹ ਰਾਹ ਹੈ ਪ੍ਰਭੂ ਦੀ ਸ਼ਰਨ ਵਿੱਚ ਆਣਾ, ਗੁਰੂ ਦੀ ਮੱਤ ਤੇ ਚੱਲਣਾ ਤੇ ਪਰਮਾਤਮਾ ਦੇ ਨਾਮ ਨੂੰ ਸਿਰਫ ਜਪਣਾ ਨਹੀਂ, ਸਗੋਂ ਦਿਲ ਦਾ ਹਾਰ ਬਣਾ ਲੈਣਾ।
ਦਿਲ ਵਿੱਚ ਵਸਾ ਲੈਣਾ।
ਹਾਂ, ਇਹੀ ਨਾਮ ਫਿਰ ਸਾਨੂੰ ਦੁੱਖਾਂ ਤੋਂ, ਡਰਾਂ ਤੋਂ ਮੁਕਤ ਕਰਦਾ ਹੈ ਤੇ ਆਖਿਰ ਵਿੱਚ ਉਸੇ ਪਰਮਾਤਮਾ ਵਿੱਚ ਮਿਲਾ ਦਿੰਦਾ ਹੈ ਜਿਸ ਦਾ ਅੰਤ ਤਾਂ ਅਸੀਂ ਨਹੀਂ ਸੀ ਪਾ ਸਕਦੇ, ਪਰ ਜਿਸ ਦਾ ਹਿੱਸਾ ਅਸੀਂ ਬਣ ਸਕਦੇ ਹਾਂ।
ਤਾਂ ਇਹ ਸਾਨੂੰ ਯਾਦ ਕਰਾਂਦਾ ਹੈ ਕਿ ਸਾਡੀ ਯਾਤਰਾ, ਇਹ ਸਫ਼ਰ ਗਿਆਨ ਤੋਂ ਵੱਧ ਕੇ ਸ਼ਰਧਾ, ਸਮਰਪਣ ਤੇ ਗੁਰੂ ਦੀ ਅਗਵਾਈ ਤੇ ਟਿਕਿਆ ਹੋਇਆ ਹੈ।
ਬਿਲਕੁਲ।
ਭਾਵੇਂ ਉਹ ਪਹੁੰਚ ਤੋਂ ਪਰੇ ਲੱਗੇ, ਪਰ ਸ਼ਰਨ ਤੇ ਨਾਮ ਦਾ ਦਰਵਾਜ਼ਾ ਹਮੇਸ਼ਾ ਖੁੱਲ੍ਹਾ ਹੈ।
ਬਿਲਕੁਲ, ਇਹ ਆਸ ਦਾ, ਕਿਰਪਾ ਦਾ ਸੰਦੇਸ਼ ਹੈ, ਨਿਰਾਸ਼ਾ ਦਾ ਨਹੀਂ।
ਇਸੇ ਵਿਚਾਰ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਆਪ ਜੀ ਦੇ ਸਾਹਮਣੇ ਪੇਸ਼ ਕਰਾਂਗੇ।
ਤਦ ਤੱਕ ਲਈ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਦੀ ਫਤਿਹ।